ਸਾਡੇ ਕੋਲ ਇੰਦਰਜੀਤ ਸਿੰਘ ਇੱਕ ਕੰਪਲੇਨੈਂਟ ਨੇ ਨਵਾਂ ਕੋਟ ਦੇ, ਉਹਨਾਂ ਦੇ ਪਲਾਟ ਦੀ ਜਿਹੜੀ ਸੀਗੀ ਐਨਓਸੀ ਦੇਣੀ ਸੀ ਇਹਨਾਂ ਨੇ regarding the transfer of that plot, ਤੇ ਉਹ ਐਨਓਸੀ ਦੇ ਬਦਲੇ ਉਹਨਾਂ ਦਾ ਪੈਸੇ ਡਿਮਾਂਡ ਕਰ ਰਹੇ ਸੀਗੇ। ਤੇ ਇਹਨਾਂ ਨੇ ਪਹਿਲਾਂ ਉਹਨਾਂ ਤੋਂ 1 ਲੱਖ ਰੁਪਏ ਡਿਮਾਂਡ ਕੀਤਾ, ਬਾਅਦ 'ਚ 50,000 ਰੁਪਏ ਇਹਨਾਂ ਨੇ ਐਕਸੈਪਟ ਕਰ ਲਿਆ ਉਹਨਾਂ ਤੋਂ। ਉਦੋਂ ਉਸ ਦੌਰਾਨ ਸਾਡੀ ਟੀਮ, ਡੀਐਸਪੀ ਸਾਹਿਬ ਦੇਵਦੱਤ ਤੇ ਸਾਡੇ ਸਾਰੀ ਟੀਮ ਨੇ ਜਾ ਕੇ ਇਹਨਾਂ ਨੂੰ ਰੈੱਡ ਹੈਂਡਡ ਨੈਬ ਕਰ ਲਿਆ ਜੀ।
ਅੱਜ 50,000 ਰੁਪਏ ਉਹਦੇ ਡਰਾਅ ਚੋਂ ਫੜਿਆ ਗਿਆ ਜੀ ਜਿਹੜਾ?
ਨਹੀਂ, ਰੈੱਡ ਹੈਂਡਡ ਉਹਨਾਂ ਦੇ ਜੇਬ ਚੋਂ ਫੜਿਆ ਗਿਆ ਜੀ। ਉਹਨਾਂ ਨੇ ਐਕਸੈਪਟ ਕੀਤਾ, ਫੜਿਆ, ਦੋਵੇਂ ਇਕੱਠੇ ਸੀ ਉਸ ਟਾਈਮ। ਕੰਪਲੇਨੈਂਟ ਉੱਥੇ ਬਾਹਰ ਜਿਹੜਾ ਸੀ ਉਹ ਆ ਗਿਆ ਸਾਡੇ ਕੋਲ, ਇੱਥੇ ਦਫ਼ਤਰ ਆ ਗਿਆ, ਮੇਰੇ ਦਫ਼ਤਰ ਹੀ ਆ ਗਿਆ ਇਨਫੈਕਟ। ਉਹ ਆ ਕੇ ਮੈਨੂੰ ਹੀ ਮਿਲਿਆ। ਉਹ ਕਹਿੰਦਾ, ਸਰ ਵੀ ਅਸੀਂ ਇਸ ਤਰ੍ਹਾਂ ਕਰਕੇ ਸਾਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ, ਵੀ ਸਾਡਾ ਇਹ ਕੰਮ ਆ, ਕੰਮ ਦੇ ਬਦਲੇ ਪੈਸੇ ਮੰਗ ਰਹੇ ਆ।
ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਵਿਖੇ ਤੈਨਾਤ ਜੂਨੀਅਰ ਇੰਜੀਨੀਅਰ ਅਤੇ ਵਿਕਰੀ ਕਲਰਕ ਦੋਵਾਂ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਵਿਜੀਲੈਂਸ ਬਿਊਰੋ ਅੰਮ੍ਰਿਤਸਰ ਰੇਂਜ ਦੇ ਐਸਐਸਪੀ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਰੇਂਜ ਅੰਮ੍ਰਿਤਸਰ ਕੋਲ ਪਹੁੰਚ ਕਰਕੇ ਦੋਸ਼ ਲਾਇਆ ਕਿ ਉਕਤ ਕਰਮਚਾਰੀ ਰੇਲਵੇ ਲਿੰਕ ਰੋਡ ਅੰਮ੍ਰਿਤਸਰ ਵਿਖੇ ਇੱਕ ਪਲਾਟ ਦੀ ਮਾਲਕੀ ਸੰਬੰਧੀ ਐਨਓਸੀ ਜਾਰੀ ਕਰਨ ਬਦਲੇ 50,000 ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਹੇ ਸੀ। ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਅੰਮ੍ਰਿਤਸਰ ਰੇਂਜ ਦੀ ਵਿਜੀਲੈਂਸ ਟੀਮ ਨੇ ਜਾਲ ਵਿਛਾਇਆ, ਜਿਸ ਵਿੱਚ ਜੇਈ ਅਤੇ ਕਲਰਕ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇਸ ਸਬੰਧ ਵਿੱਚ ਵਿਜੀਲੈਂਸ ਬਿਊਰੋ ਦੇ ਥਾਣਾ ਅੰਮ੍ਰਿਤਸਰ ਰੇਂਜ ਵਿੱਚ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਅਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਹੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਦੋ ਅਫੀਸ਼ੀਅਲ ਜੀ, ਜੇਈ ਜਗਜੀਤ ਸਿੰਘ ਤੇ ਸੇਲ ਕਲਰਕ ਸੰਜੀਵ ਕੁਮਾਰ ਨੂੰ ਅਸੀਂ ਰੈੱਡ ਹੈਂਡਡ ਗ੍ਰਿਫਤਾਰ ਕੀਤਾ 50,000 ਰੁਪਏ ਰਿਸ਼ਵਤ ਲੈਂਦੇ ਹੋਏ। ਸਾਡੇ ਕੋਲ ਇੰਦਰਜੀਤ ਸਿੰਘ ਇੱਕ ਕੰਪਲੇਨੈਂਟ ਨੇ ਨਵਾਂ ਕੋਟ ਦੇ, ਉਹਨਾਂ ਦੇ ਪਲਾਟ ਦੀ ਜਿਹੜੀ ਸੀਗੀ ਐਨਓਸੀ ਦੇਣੀ ਸੀ ਇਹਨਾਂ ਨੇ regarding the transfer of that plot, ਤੇ ਉਹ ਐਨਓਸੀ ਦੇ ਬਦਲੇ ਉਹਨਾਂ ਦਾ ਪੈਸੇ ਡਿਮਾਂਡ ਕਰ ਰਹੇ ਸੀਗੇ। ਤੇ ਇਹਨਾਂ ਨੇ ਪਹਿਲਾਂ ਉਹਨਾਂ ਤੋਂ 1 ਲੱਖ ਰੁਪਏ ਡਿਮਾਂਡ ਕੀਤਾ, ਬਾਅਦ 'ਚ 50,000 ਰੁਪਏ ਇਹਨਾਂ ਨੇ ਐਕਸੈਪਟ ਕਰ ਲਿਆ ਉਹਨਾਂ ਤੋਂ। ਉਦੋਂ ਉਸ ਦੌਰਾਨ ਸਾਡੀ ਟੀਮ, ਡੀਐਸਪੀ ਸਾਹਿਬ ਦੇਵਦੱਤ ਤੇ ਸਾਡੇ ਸਾਰੀ ਟੀਮ ਨੇ ਜਾ ਕੇ ਇਹਨਾਂ ਨੂੰ ਰੈੱਡ ਹੈਂਡਡ ਨੈਬ ਕਰ ਲਿਆ ਜੀ।
ਇੱਕ ਜੀ ਹੈ ਤੇ ਦੂਸਰਾ ਕੌਣ ਹੈ ਜੀ?
ਜੇਈ ਜਗਜੀਤ ਸਿੰਘ ਐਂਡ ਇੱਕ ਸੇਲ ਕਲਰਕ ਨੇ ਜੀ, ਸੰਜੀਵ ਕੁਮਾਰ।
ਡਾਕਟਰ ਸਾਹਿਬ, ਐਨਓਸੀ ਕਾਹਦੀ ਦੇਣੀ ਸੀ ਜੀ?
ਇਹ ਪਲਾਟ ਦੇ ਟ੍ਰਾਂਸਫਰ ਦੀ ਸੀਗੀ ਜੀ।
ਕਿੱਥੇ ਹੈ?
ਰੇਲਵੇ ਲਿੰਕ ਪਲਾਟ ਹੈ, ਰੇਲਵੇ ਲਿੰਕ ਰੋਡ ਤੇ ਪਲਾਟ ਹੈ।
ਸਰਕਾਰ ਨੇ ਐਨਓਸੀ ਖਤਮ ਕਰ ਦਿੱਤੀ ਹੋਈ ਹੈ।
ਇਹ ਫਿਰ ਵੀ ਮਤਲਬ ਐਨਓਸੀ ਦਾ ਇਹਨਾਂ ਨੂੰ ਸੀਗਾ ਇਸ਼ੂ, ਐਨਓਸੀ ਦਾ ਇਸ਼ੂ ਸੀ।
NOC plus transfer of the plot.
ਹਾਂ।
Ownership.
Ownership ਜਿਹੜੀ ਟ੍ਰਾਂਸਫਰ ਸੀ, Railway link road ਤੇ ਉਹਨਾਂ ਦਾ ਪਲਾਟ ਸੀਗਾ ਜੀ, ਉਹਦੀ ਓਨਰਸ਼ਿਪ ਟ੍ਰਾਂਸਫਰ ਸੀ।
Ownership.
ਉਹਦੀ ਓਨਰਸ਼ਿਪ ਟ੍ਰਾਂਸਫਰ ਜਿਹੜਾ ਸੀ, ਇਹ ਬੰਦ ਨਹੀਂ ਹੋਇਆ ਜੀ। ਓਨਰਸ਼ਿਪ ਟ੍ਰਾਂਸਫਰ ਨੂੰ ਲੈ ਕੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਸੀ ਉਹਨਾਂ ਤੋਂ।
ਤੇ ਪਹਿਲਾਂ ਵੀ ਸਰ ਉਹਨਾਂ ਤੇ ਕੋਈ ਕਰਪਸ਼ਨ?
ਇਹ ਕਿਹਦੇ ਕਿਹਦੇ ਨਾਂ ਤੇ ਸੀਗਾ ਜੀ ਇਹ ਪਲਾਟ, ਤੇ ਕਿਹਦੇ ਨਾਂ ਤੇ ਕਰਨਾ ਸੀਗਾ?
ਉਹ ਤੁਹਾਨੂੰ ਡਿਟੇਲਸ ਦੇ ਦਿਆਂਗੇ ਅਸੀਂ ਸਾਰੀਆਂ ਜੀ।
ਇਨਵੈਸਟੀਗੇਸ਼ਨ ਚ ਪਏਗਾ।
ਹਾਂ, ਵੈਸੇ ਦੇ
ਨਹੀਂ, ਥੋੜੀ ਸਮਝ, ਥੋੜੀ ਇਨਫੋਰਮੇਸ਼ਨ ਚਾਹੀਦੀ ਨਾ, ਖਬਰ ਕੋਈ ਨਹੀਂ ਮੰਨੀ ਖਬਰ ਬਣੇਗੀ ਨਾ, ਥੋੜੀ ਦੱਸੋ ਵੀ ਕੀ ਗੱਲ ਹੈ।
2 ਮਿੰਟ ਬੋਲ, ਖਬਰ ਬੰਦ ਹੋ ਜੂਗੀ ਨਾ, ਬੋਲ ਦਿਓ ਕਿ ਕਿਸੇ ਦੇ ਨਾਂ ਤੇ ਥੋੜਾ
ਸ਼ਰਮਾ ਜੀ।
2 ਮਿੰਟ ਬਸ।
ਚਲੋ ਉਸ ਤਰ੍ਹਾਂ
ਤੁਹਾਨੂੰ ਡਿਟੇਲ ਦੱਸ ਦੇਣਾ ਜੀ। ਵੈਸੇ ਇੰਦਰਜੀਤ ਸਿੰਘ ਕੰਪਲੇਨੈਂਟ ਜਿਹੜੇ ਹੈ, ਉਹ ਇੱਕ ਜਿਹੜੀ ਫਰਮ ਹੈਗੀ ਹੈ, ਫਰਮ ਦਾ ਨਾਮ ਹੈਗਾ, ਫਰਮ ਦਾ ਨਾਮ ਤੁਹਾਨੂੰ ਦੱਸ ਦਿੰਦੇ, ਉਹ ਫਰਮ ਲਈ ਕੰਮ ਕਰਦੇ ਆ। ਉਹ ਫਰਮ ਦੇ ਜਿਹੜੇ ਓਨਰ ਸੀਗੇ, ਉਹਨਾਂ ਦਾ ਪਲਾਟ ਸੀਗਾ, ਉਹਨਾਂ ਨੇ ਟਰਾਂਸਫਰ ਕਰਨਾ ਸੀ। ਇੰਦਰਜੀਤ ਸਿੰਘ ਉਹਨਾਂ ਦੇ EMPLOYEE ਨੇ ਇਹਨਾਂ ਨੂੰ ਭੇਜਿਆ ਅੱਗੇ ਗੱਲਬਾਤ ਕਰਨ ਵਾਸਤੇ। ਉਹ ਗੱਲਬਾਤ ਦੇ ਦੌਰਾਨ ਇਹਨਾਂ ਦੀ ਜਿਹੜੀ ਸੀਗੀ ਡੀਲ ਤੈਅ ਹੋ ਗਈ ਵੀ ਠੀਕ ਹੈ ਜੀ, ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ, ਤੇ 1 ਲੱਖ ਰੁਪਇਆ ਡਿਮਾਂਡ ਸੀ, ਬਾਅਦ 'ਚ 50,000 ਰੁਪਏ ਉਹਨਾਂ ਨੇ ਐਕਸੈਪਟ ਕਰ ਲਿਆ।
ਅੱਜ 50,000 ਰੁਪਏ ਉਹਦੇ ਡਰਾਅ ਚੋਂ ਫੜਿਆ ਗਿਆ ਜੀ ਜਿਹੜਾ ਹੈਗਾ?
ਨਹੀਂ, ਰੈੱਡ ਹੈਂਡਡ ਉਹਨਾਂ ਦੇ ਜੇਬ 'ਚੋਂ ਫੜਿਆ ਗਿਆ ਜੀ।
ਰੈਡ ਹੈਂਡਡ।
ਉਹਨਾਂ ਨੇ ਐਕਸੈਪਟ ਕੀਤਾ, ਫੜਿਆ, ਦੋਵੇਂ ਇਕੱਠੇ ਸੀ ਉਸ ਟਾਈਮ।
ਸਰ, ਇਸ ਦੇ ਉੱਤੇ ਪਹਿਲਾਂ ਵੀ ਤਾਂ ਜਿਹੜਾ ਤੁਸੀਂ ਟਰੈਪ ਲਾਇਆ, ਪਹਿਲਾਂ ਵੀ ਕੋਈ ਸ਼ੱਕ ਸੀਗਾ ਜਾਂ ਇਹ ਫਸਟ ਕੰਪਲੇਂਟ ਹੀ ਸੀਗੀ ਇਹਨਾਂ ਦੇ ਖਿਲਾਫ, ਦੋਵਾਂ ਦੇ ਖਿਲਾਫ?
ਦੇਖੋ ਜੀ, ਵੈਸੇ ਜਿਹੜੀਆਂ ਰਿਪੋਰਟਸ ਅਨਅਫੀਸ਼ੀਅਲ ਸਾਡੇ ਕੋਲ ਹੈਗੀਆਂ ਨੇ, ਉਹ ਅਸੀਂ ਲੈਂਦੇ ਰਹਿੰਦੇ ਹਾਂ, ਠੀਕ ਹੈ ਨਾ? That is ਸਾਡੀ ਜਿਹੜੀ ਇਨਸਾਈਡ ਇਨਫੋਰਮੇਸ਼ਨ ਵੀ ਕਿਹੜਾ ਬੰਦਾ ਕੀ ਕਰਦਾ, ਕਿਹੜਾ ਬੰਦਾ ਕੀ ਕਰਦਾ, ਉਹ ਅਸੀਂ ਇੱਕ ਨਿਗਾਹ ਰੱਖਦੇ ਹਾਂ। ਬੀਇੰਗ ਵਿਜੀਲੈਂਸ ਜਿਹੜੀ ਹੈਗੀ ਆ, ਸਾਡੀ ਸਾਰੇ ਡਿਪਾਰਟਮੈਂਟਸ ਤੇ ਨਿਗਾਹ ਰਹਿੰਦੀ ਹੈ ਵੀ ਕਿੱਥੇ ਕੀ ਹੋ ਰਿਹਾ। ਉਹਦੇ ਰਿਗਾਰਡਿੰਗ ਹੀ ਸਾਨੂੰ ਥੋੜ੍ਹਾ ਜਿਹਾ ਸੀਗਾ ਇਲਮ ਵੀ ਇੱਥੇ ਕੁਝ ਗੜਬੜ ਹੁੰਦੀ ਹੈ। ਬਟ ਉਹ ਸਾਡੇ ਕੋਲ ਕੰਪਲੇਨੈਂਟ, ਜਦੋਂ ਅਸੀਂ ਉੱਥੇ ਕੁਝ ਜਿਹੜੀ ਆਪਦੀ ਰੈਕੀ ਵਗੈਰਾ ਕਰਨ ਲਈ ਬੰਦੇ ਬੁੰਦੇ ਭੇਜੇ, ਤਾਂ ਇੱਕ ਕੰਪਲੇਨੈਂਟ ਉੱਥੇ ਬਾਹਰ ਜਿਹੜਾ ਸੀ ਉਹ ਆ ਗਿਆ ਸਾਡੇ ਕੋਲ, ਇੱਥੇ ਦਫ਼ਤਰ ਆ ਗਿਆ, ਮੇਰੇ ਦਫ਼ਤਰ ਹੀ ਆ ਗਿਆ ਇਨਫੈਕਟ। ਉਹ ਆ ਕੇ ਮੈਨੂੰ ਹੀ ਮਿਲਿਆ। ਉਹ ਕਹਿੰਦਾ, ਸਰ ਵੀ ਅਸੀਂ ਇਸ ਤਰ੍ਹਾਂ ਕਰਕੇ ਸਾਨੂੰ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ, ਵੀ ਸਾਡਾ ਇਹ ਕੰਮ ਆ, ਕੰਮ ਦੇ ਬਦਲੇ ਪੈਸੇ ਮੰਗ ਰਹੇ ਆ।
ਜੀ ਸਰ, ਇਹਨਾਂ ਦੇ ਖਿਲਾਫ ਜਿਹੜੀ FIR ਦਰਜ ਕੀਤੀ ਗਈ, ਉਹ ਦੱਸ ਦਿਓ ਕਿਹੜੀ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੈ।
Under section 7 Prevention of Corruption Act ਦੇ ਤਹਿਤ ਪਰਚਾ ਦਰਜ ਹੋਇਆ ਜੀ।
ਔਰ ਇਹਨਾਂ ਦੇ ਸਰ ਜਿਹੜੀ ਇੱਕ ਉਹਨਾਂ ਦੀ ਹੋਰ ਵੀ ਜਾਇਦਾਦ ਚੈੱਕ ਕਰਦੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਰੇਡ ਕੀਤੀ ਹੈ?
ਉਹ ਤਾਂ ਯੈਸ, ਉਹ ਮਤਲਬ ਨਹੀਂ, ਹਜੇ ਨਹੀਂ, ਹਜੇ ਹੁਣੇ ਹੀ ਇਹ ਹੋਇਆ ਜੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਬਰੀਫ ਕਰਨ ਲਈ ਬੁਲਾ ਲਿਆ ਤਾਂ ਕਿ ਅੱਜ ਤੁਹਾਨੂੰ ਬਰੀਫ ਕਰ ਦਈਏ ਅਸੀਂ। ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਇਹਨਾਂ ਨਾਲ ਪੁੱਛਗਿੱਛ ਕਰਾਂਗੇ, ਜੋ ਪੁੱਛਗਿੱਛ ਸਾਹਮਣੇ ਆਊਗਾ, ਇਨ ਕੇਸ ਜੇ ਇਹਨਾਂ ਨੇ ਆਮਦਨ ਤੋਂ ਵੱਧ ਕੋਈ ਜਾਇਦਾਦ ਬਣਾਈ ਜਾਂ ਹੋਰ ਕੁਛ ਇਹਨਾਂ ਕੋਲ ਹੈਗਾ, ਉਹ ਵਿੱਚ ਆ ਜਾਏਗਾ ਸਰ।
ਸਰ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਕਈ ਲੋਕ ਡਰ ਜਾਂਦੇ ਕਿ ਅਸੀਂ ਕੰਪਲੇਂਟ ਕਰਾਂਗੇ, ਸਾਡੇ ਤੇ ਕੋਈ ਨਾ ਐਕਸ਼ਨ ਆ ਜਾਏ। ਕੋਈ ਲੋਕਾਂ ਨੂੰ ਕੋਈ ਮੈਸੇਜ
ਨਹੀਂ ਜੀ, ਬਿਲਕੁਲ ਨਹੀਂ ਜੀ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਆਊਗਾ। ਅਸੀਂ ਤਾਂ ਬਲਕਿ ਤੁਹਾਡੇ ਥਰੂ ਪਹਿਲਾਂ ਵੀ ਜਿਹੜਾ ਹੈਗਾ ਫਸਟ ਬਰੀਫਿੰਗ 'ਚ ਵੀ ਇਹ ਅਪੀਲ ਕੀਤੀ ਸੀ ਸਾਰਿਆਂ ਨੂੰ ਕਿ ਜਿਹਦੇ ਨੂੰ ਵੀ ਕੋਈ ਪ੍ਰੋਬਲਮ ਹੈਗੀ ਹੈ, ਸਾਨੂੰ ਆ ਕੇ ਰਿਗਾਰਡਿੰਗ ਕਰਪਸ਼ਨ ਜਾਂ ਕੋਈ ਪੈਸੇ ਮੰਗਦਾ ਸ਼ਿਕਾਇਤ ਕਰੇ, ਅਸੀਂ ਇੰਸਟੈਂਟ ਉਹ 'ਤੇ ਕਾਰਵਾਈ ਕਰਾਂਗੇ।
ਓਪਨਲੀ ਅਨਾਉਂਸ ਕੀਤਾ।
ਸਰ, ਤੁਸੀਂ ਅੱਜ ਵਿਜੀਲੈਂਸ ਦੇ ਦਫ਼ਤਰ ਇੱਕ ਆਪਰੇਸ਼ਨ ਕੀਤਾ, ਇਹ ਦੋਵਾਂ ਦੇ ਉੱਪਰ ਵੀ ਸਰ, ਇਹ ਓਪਨਲੀ ਉੱਥੇ ਬੈਠੇ ਪੈਸੇ ਲੈ ਰਹੇ ਸੀ। ਇਹਨਾਂ ਨੂੰ ਹੋਰ ਕਿਸੇ ਦਾ ਸੰਰਕਸ਼ਣ ਤਾਂ ਨਹੀਂ ਸੀਗਾ ਜਾਂ ਕਿਸੇ ਦੀ ਸ਼ਹਿ ਤੇ ਕਰਦੇ ਹੁੰਦੇ ਕੋਈ ਹੋਰ ਕੋਈ ਸੀਨੀਅਰ ਅਧਿਕਾਰੀ ਤਾਂ ਨਹੀਂ ਇਹਦੇ ਵਿੱਚ
ਤੇ ਕੋਈ ਸਰ ਸੀਨੀਅਰ ਅਧਿਕਾਰੀ ਤੇ ਨਹੀਂ ਮੌਜੂਦ ਸੀਗਾ ਕੋਈ ਇਸ ਮਾਮਲੇ ਦੇ?
ਉਹ
ਇਨਵੋਲਵ?
ਇਹ investigation.
that is for the investigation, further investigation ਜਿਹੜੀ ਹੈਗੀ ਹੈ, ਉਹਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਜੀ ਵੀ ਇਹਨਾਂ ਦੀ ਪੁੱਛਗਿੱਛ ਸਾਹਮਣੇ ਆਏਗੀ। ਜੇ in case somebody else is also involved, ਠੀਕ ਹੈ, that or he or she will
ਭਾਵੇਂ ਕਿਸੇ ਅਹੁਦੇ ਤੇ ਹੋਵੇ ਉਹ।
Anybody at any post, ਠੀਕ ਹੈ ਜੀ, he or she will not be spared in case ਜੇ ਉਹ ਬੰਦਾ ਕਰਪਸ਼ਨ ਦੇ ਵਿੱਚ ਇੰਡਲਜ ਕਰਦਾ ਹੈ।
ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਰੇਂਜ ਦੇ ਐਸਐਸਪੀ ਗੁਰਸੇਵਕ ਸਿੰਘ ਬਰਾੜ ਨੇ ਵੀ ਕਿਹਾ ਕਿ ਸਾਡੀ ਨਿਗਾਹ ਹਰ ਡਿਪਾਰਟਮੈਂਟ ਦੇ ਅਜਿਹੇ ਵਿਅਕਤੀਆਂ ਦੇ ਉੱਤੇ ਬਣੀ ਹੋਈ ਹੈ ਜੋ ਕੰਮ ਕਰਨ ਦੇ ਬਦਲੇ ਰਿਸ਼ਵਤ ਦੀ ਮੰਗ ਕਰਦੇ ਨੇ। ਜੇਕਰ ਅਜਿਹਾ ਕੋਈ ਵੀ ਮਾਮਲਾ ਉਹਨਾਂ ਦੇ ਕੋਲ ਆਉਂਦਾ ਹੈ ਤਾਂ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ, punjabi lok channel.